ਮੈਂ ਕਿਹਾ ਜੀ, ਇਹ ਬੜਾ ਪੁਰਾਣਾ ਵਤੀਰਾ ਵੈਸੇ ਤੇ ਇਹ ਸਰਕਾਰਾਂ ਕਰਦੀਆਂ ਆਉਂਦੀਆਂ ਵਾ। ਬਾਕੀ ਪੁਲਿਸ ਪ੍ਰਸ਼ਾਸਨ ਨੇ ਜੋ ਵੀ ਮੁੱਖ ਮੰਤਰੀ ਸਾਹਿਬ ਦਾ ਸਾਡੇ ਪੰਜਾਬ ਦੇ ਜਿਹੜੇ ਆਪਣੇ ਆਪ ਨੂੰ ਕਹਿੰਦੇ ਆ ਕਿ ਯੁੱਧ ਨਸ਼ਿਆਂ ਵਿਰੁੱਧ, ਮੈਂ ਤਾਂ ਕਹਿੰਦਾ ਪੰਜਾਬ ਪੁਲਿਸ ਦੇ ਵੀਰਾਂ ਨੂੰ ਵੀ ਯੁੱਧ ਨਸ਼ਿਆਂ ਵਿਰੁੱਧ ਵਧੀਆ ਗੱਲ ਆ, ਨਸ਼ਾ ਨਾ ਹਟਾਓ, ਪਹਿਲਾਂ ਨਸ਼ੇੜੀ ਨੂੰ ਤਾਂ ਹਟਾਓ। ਇਹ ਨਸ਼ੇੜੀ ਕੌਣ ਆ? ਭਗਵੰਤ ਮਾਨ ਆ, ਜਿਹੜਾ ਸਵੇਰ ਤੋਂ ਟੁੰਨ ਹੋ ਕੇ ਨਿਕਲਦਾ ਵਾ ਦਫ਼ਤਰ ਨੂੰ। ਗੁਰੂ ਘਰਾਂ 'ਚ ਵੀ ਕਈ ਵਾਰ ਤੁਸੀਂ ਵੀਡੀਓ ਵੇਖੀਆਂ, ਮੈਂਬਰ ਪਾਰਲੀਮੈਂਟ ਹੁੰਦਾ ਪੀ ਕੇ ਚੱਲ ਜਾਂਦਾ ਰਿਹਾ। ਔਰ ਭਗਵੰਤ ਮਾਨ ਜੀ, ਤੁਹਾਡੇ ਇਸ ਧੱਕੇ ਤੋਂ ਕਲਿਆਣ ਡਰਨ ਵਾਲਾ ਨਹੀਂ ਆ, ਕਿਉਂ ਇੱਕ ਆਰਮੀ ਦੇ ਜਵਾਨ, ਆਰਮੀ ਦੇਸ਼ ਭਗਤਾਂ ਦਾ ਮੈਂ ਖੂਨ ਆ। ਮੇਰਾ ਪਰਿਵਾਰ ਇੱਕ ਆਰਮੀ ਦੇ ਵਿੱਚ ਦਾਦਾ ਜੀ ਦੇ ਸਮੇਂ ਤੋਂ ਸੇਵਾ ਕਰਦਾ ਰਿਹਾ ਦੇਸ਼ ਦੀ। ਇਹੋ ਜਿਹੀਆਂ ਗਿੱਦੜ ਭਭਕੀਆਂ ਤੋਂ ਨਾ ਪਹਿਲਾਂ ਕਦੀ ਡਰੇ ਸਾਂ, ਨਾ ਅੱਜ ਡਰਾਂਗੇ।
ਕੀਤਾ ਕਿਉਂ ਗਿਆ ਜੀ ਤੁਹਾਨੂੰ ਨਜ਼ਰਬੰਦ? ਤੁਸੀਂ ਜਾਨ ਵੀ ਲੈ ਲਈ ਕਿਤੇ।
ਕੀਤਾ ਜੀ, ਇਹ ਸਰਕਾਰ ਦੀ ਬੁਖਲਾਹਟ ਹੈਗੀ ਕਿ ਅੱਜ ਜਿਹੜਾ ਅਸੀਂ ਹਾਈ ਕੋਰਟ ਤੋਂ ਸਰਦਾਰ ਜਗਮੋਹਨ ਸਿੰਘ ਰਾਜੂ ਜੀ ਦਾ ਵੀ ਆਹ ਦੇਖੋ, ਪੁਲਿਸ ਨੇ ਉਹਨਾਂ ਨੂੰ ਜੋਸਨ ਹਸਪੀਟਲ ਲਾਗੇ ਅਰੈਸਟ ਕਰਨ ਦੀ ਕੋਸ਼ਿਸ਼ ਕਰ ਰਹੀ ਆ ਕਿ ਜਿਹੜਾ ਅਸੀਂ ਜ਼ਰੂਰਤਮੰਦ ਪਰਿਵਾਰਾਂ ਦੇ ਬੱਚਿਆਂ ਨੂੰ ਜੋ CBSE ਸਕੂਲਾਂ ਦੇ ਵਿੱਚ 25% ਸਾਡਾ ਕੋਟਾ ਸੀਗਾ, ਉਹਨਾਂ ਦੇ ਫਾਰਮ ਭਰਨੇ ਸੀਗੇ ਔਰ ਸਕੂਲਾਂ ਨੂੰ ਭੇਜਣਾ ਵੀ ਜਾਓ, ਜਾ ਕੇ ਆਪਣੇ ਬੱਚਿਆਂ ਦੀ ਐਡਮਿਸ਼ਨਾਂ ਕਰਾਓ। ਇਹ ਸਰਕਾਰ ਇੱਕ ਪਾਸੇ ਤੇ ਆਂਦੀ ਵੀ ਅਸੀਂ ਸਕੂਲ ਵਧੀਆ ਕਰਾ ਰਹੇ ਹਾਂਗੇ, ਅਸੀਂ ਸੁੱਖ ਸਹੂਲਤਾਂ ਦੇ ਰਹੇ ਹਾਂ, ਵਿੱਦਿਆ ਨੂੰ ਵਧੀਆ ਤਰੀਕੇ ਨਾਲ ਦਾਂਗੇ। ਇੱਕ ਪਾਸੇ ਵਿੱਦਿਆ ਨੂੰ ਜੇ ਕੋਈ ਇਨਸਾਨ ਪ੍ਰਮੋਟ ਕਰਨਾ ਚਾਹੁੰਦਾ ਵਾ, ਜ਼ਰੂਰਤਮੰਦ ਪਰਿਵਾਰਾਂ ਦੇ ਬੱਚਿਆਂ ਨੂੰ ਚੰਗੇ ਸਕੂਲਾਂ 'ਚ ਵਿੱਦਿਆ ਦੇਣੀ ਚਾਹੁੰਦਾ ਵਾ, ਤਾਂ ਉਹਨਾਂ ਨੂੰ ਇਹ ਨਜ਼ਰਬੰਦ ਕਰਦੇ ਹੈਗੇ। ਉਹਨਾਂ ਨੂੰ ਕਹਿੰਦੇ ਤੁਸੀਂ ਰਾਸ਼ਨ ਕਾਰਡ ਬਣਾ ਰਹੇ ਜੇ, ਜਦ ਕਿ ਦੱਸੋ ਰਾਸ਼ਨ ਕਾਰਡ ਦੇ ਵਿੱਚ ਤੇ ਸਕੂਲ ਦੇ ਫਾਰਮਾਂ ਦੇ ਜਿਹੜੇ ਹਾਈ ਕੋਰਟ ਦੇ ਪਿੱਛੇ ਆਰਡਰ ਆਏ ਪੰਜਾਬ ਸਰਕਾਰ ਨੂੰ ਵੀ, ਔਰ ਇਹਨਾਂ ਨੇ ਕੈਬਨਿਟ ਪਾਸ ਕਰਕੇ ਬਾਅਦ ਦੇ ਸਕੂਲਾਂ ਨੂੰ ਨਹੀਂ ਜਾਰੀ ਕੀਤਾ। ਇਹਨਾਂ ਨੂੰ ਜਦ ਕਿ ਤੁਰੰਤ ਲਾਗੂ ਕਰਨਾ ਚਾਹੀਦਾ ਹੈਗਾ।
ਤੁਹਾਡੇ ਵੱਲੋਂ ਕੋਈ ਕੈਂਪ ਲਗਾਇਆ ਜਾ ਰਿਹਾ ਸੀ?
ਬਿਲਕੁਲ ਜੀ, ਅਸੀਂ ਜ਼ਰੂਰਤਮੰਦ ਪਰਿਵਾਰਾਂ ਦੇ ਫਾਰਮ ਭਰਨੇ ਸੀਗੇ ਜੋ ਨਰਸਰੀ ਕਲਾਸ ਤੋਂ ਸ਼ੁਰੂ ਹੋ ਜਾਂਦੇ ਹੈਗੇ ਔਰ 8ਵੀਂ ਕਲਾਸ ਤੱਕ CBSE ਸਕੂਲਾਂ 'ਚ ਪੜ੍ਹਾਈ। ਇਹ ਮਾਨ ਸਾਹਿਬ ਦੀ ਬੁਖਲਾਹਟ ਹੈਗੀ ਕਿ ਪਰਿਵਾਰਾਂ ਦੇ ਬੱਚੇ ਕਿਤੇ ਚੰਗੇ ਸਕੂਲਾਂ 'ਚ ਪੜ੍ਹ ਕੇ ਕੱਲ੍ਹ ਨੂੰ ਆਪਣੇ ਅਧਿਕਾਰਾਂ ਦੇ ਬਾਰੇ ਜਾਣਕਾਰ ਨਾ ਹੋ ਜਾਣ।
ਕਲਿਆਣ ਜੀ, ਤੁਸੀਂ ਸਾਥੀਆਂ ਦੇ ਨਾਲ ਗਲੀ ਤੋਂ ਬਾਹਰ ਨਿਕਲੇ ਸੀ, ਪਰ ਉੱਚ ਅਧਿਕਾਰੀ ਆ ਕੇ ਤੁਹਾਨੂੰ ਕੀ ਕਹਿ ਕੇ ਗਏ ਆ?
ਉੱਚ ਅਧਿਕਾਰੀ ਜੀ, ਤੁਹਾਨੂੰ ਮੈਂ ਦੱਸਦਾ ਵੀ ਰਾਤ ਤੋਂ ਹੀ ਲੱਗੇ ਸੀ ਫੋਨਾਂ ਤੇ ਕਿ ਤੁਸੀਂ ਇਹ ਸਟੇਟਮੈਂਟ ਦਿਓ ਕਿ ਪੋਸਟਪੋਨ ਕੀਤਾ ਗਿਆ। ਲੇਕਿਨ ਮੈਂ ਉਹਨਾਂ ਨੂੰ ਸੀਨੀਅਰ ਅਫਸਰਾਂ ਨੂੰ ਕਿਹਾ ਕਿ ਦੇਖੋ, ਜਿਹੜੇ ਪ੍ਰੋਗਰਾਮ ਹੁੰਦੇ ਕਾਟਾਂ ਦਾ ਕੋਈ ਮਸਲਾ ਨਹੀਂ ਆ, ਲੇਕਿਨ ਸੰਗਤ ਦੇ ਰੂਬਰੂ ਹੋਣਾ ਹਰ ਇੱਕ ਦਾ ਅਧਿਕਾਰ ਹੈਗਾ। ਅਸੀਂ ਆਜ਼ਾਦ ਦੇਸ਼ ਦੇ ਵਿੱਚ ਰਹਿੰਦੇ ਹੈਗੇ ਔਰ ਸਾਨੂੰ ਆਪਣੀ ਗੱਲ ਰੱਖਣ ਦਾ ਅਧਿਕਾਰ ਆ। ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਜੀ ਨੇ ਆਰਟੀਕਲ 19 ਦਾ ਅਧਿਕਾਰ ਸਾਨੂੰ ਦਿੱਤਾ ਸਾਰਿਆਂ ਨੂੰ।
ਤਾਂ ਲੱਗਦਾ ਨਹੀਂ ਆਵਾਜ਼ ਦਬਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਲਗਾਤਾਰ, ਜਿਹੜਾ ਵੀ ਆਵਾਜ਼ ਚੁੱਕਦਾ?
ਨਾ ਜੀ, ਕੋਈ ਗੱਲ ਨਹੀਂ, ਇਹ ਸਰਕਾਰਾਂ ਕਰਦੇ ਐ, ਜ਼ੁਲਮ ਸਤਮ ਕਰਦੇ ਆ। ਜਿੰਨੇ ਅੱਜ ਤੋਂ ਪਹਿਲੋਂ ਵੀ ਸੰਘਰਸ਼ ਕਰਦੇ ਆ ਰਹੇ ਨੇ, ਭਗਤ ਸਿੰਘ ਉਹਨਾਂ ਨੇ ਸੰਘਰਸ਼ ਕੀਤਾ, ਉਹਨਾਂ ਤੇ ਜ਼ੁਲਮ ਨਹੀਂ ਹੋਏ? ਠੀਕ ਹੈ ਜੀ। ਅਟਲ ਬਿਹਾਰੀ ਵਾਜਪਾਈ ਜੀ, ਅਡਵਾਨੀ ਜੀ, ਦੋ ਸ਼ਖਸ ਪਾਰਟੀ ਬਣਾ ਕੇ ਨਿਕਲੇ ਸੀਗੇ। ਅੱਜ ਵੇਖੋ 400 ਦੇ ਲਾਗੇ ਮੈਂਬਰ ਪਾਰਲੀਮੈਂਟ, ਉਹ ਕਿੰਨੀਆਂ ਸਟੇਟਾਂ 'ਚ ਉਹਨਾਂ ਦੀ ਸਰਕਾਰ, ਉਹਨਾਂ ਤੇ ਵੀ ਜ਼ੁਲਮ ਹੋਏ ਸੀ। ਉਹਨਾਂ ਤੇ ਵੀ ਇੰਦਰਾ ਗਾਂਧੀ ਨੇ ਐਮਰਜੈਂਸੀ ਲਾਈ ਸੀ। ਔਰ ਦੂਜਾ ਪੰਜਾਬ ਦਾ ਉਹੀ ਕਾਂਗਰਸ ਨਾਲ ਜਿਹੜੇ ਗੱਠਜੋੜ ਕਰਕੇ ਦਿੱਲੀ 'ਚ ਸਰਕਾਰਾਂ ਚਲਾਉਂਦੇ ਰਹੇ ਹੈਗੇ ਔਰ ਜਾਂ ਝੂਠੀਆਂ ਸਹੁੰਆਂ ਖਾਂਦੇ ਰਹੇ ਹੈਗੇ, ਉਹਨਾਂ ਨਾਲ ਇਹਨਾਂ ਦਾ ਸਾਰਾ ਗੱਠਜੋੜ ਚੱਲਦਾ।
ਮੁਸ਼ਕਲ ਹੈ ਜੀ ਹੁਣ ਨੈਕਸਟ ਸਟੈਪ ਕੀ ਹੈ ਜੀ? ਤੁਹਾਡੀ ਆਵਾਜ਼ ਦੱਬੀ ਰਹੇਗੀ ਜਾਂ ਅੱਗੇ ਵੀ ਚੁੱਕੀ ਜਾਏ?
ਮੈਂ ਕਿਹਾ ਜੀ, ਮੈਂ ਇੱਕ ਬੇਨਤੀ ਪਹਿਲੋਂ ਕਰ ਚੁੱਕਾ ਵਾਂ ਵੀ ਇਹ ਸਾਰੇ ਸਤਿਕਾਰਯੋਗ ਜੀ ਵੀਰ ਖਲੋਤੇ ਆ, ਇਹਨਾਂ ਦੀ ਮਜਬੂਰੀ ਬਣ ਚੁੱਕੀ, ਇਹਨਾਂ ਆਪਣੀ ਡਿਊਟੀ ਕਰਨੀ ਆ। ਪਰ ਇਹ ਜਿਹੜਾ ਧੱਕਾ ਵਾ ਨਾ, ਇਹ ਜ਼ਿਆਦਾ ਦੇਰ ਤੱਕ ਨਹੀਂ ਚੱਲਦਾ।
ਠੀਕ ਹੈ।
अकेला ही चला था साथी कारवां लेकर, जैसे जैसे चलता गया कारवां बढ़ता गया। ਇਹ ਕਰਕੇ ਇਹ ਆਵਾਜ਼ ਦਬਾਈ ਨਹੀਂ ਜਾਊਗੀ, ਇਹ ਹੋਰ ਬੁਲੰਦ ਹੋਊਗੀ। ਇਹ ਅੱਜ ਨਜ਼ਰ ਬੰਦ ਕਰ ਲਿਆ, ਕਿੰਨੀ ਦੇਰ ਕਰਨਗੇ?
ਠੀਕ ਹੈ।
ਇਹ ਲੜਾਈ ਜਾਰੀ ਰਹੂਗੀ ਔਰ ਸਮਾਜ ਨੂੰ ਜਾਗਰਤ ਕੀਤਾ ਜਾਊਗਾ। ਔਰ ਜਿਹੜੇ ਕਣਕ ਦੇ ਕਾਟਾਂ ਦੀ ਗੱਲ ਕਰਦੇ ਆ ਮਾਨ ਸਾਹਿਬ, 1 ਕਰੋੜ 41 ਲੱਖ ਦਾ ਸਾਰਾ ਵੇਰਵਾ ਕੇਂਦਰੀ ਮੰਤਰੀ ਨੇ ਦਿੱਤਾ, ਉਹਨਾਂ ਦਾ ਜਵਾਬ ਦਿਓ ਉਹਨਾਂ ਨੂੰ। ਤੇ ਤੁਸੀਂ ਕਿਹੜੀ KYC ਕਰਾ ਕੇ ਲੋਕਾਂ ਦੀ ਕਣਕ ਕਟਾਉਂਦੇ ਇਹ ਦੱਸੋ, ਔਰ ਕਿਹਦੇ ਘਰ 'ਚ ਜਾ ਰਹੀ ਆ? ਕਿਉਂਕਿ ਇਹਨਾਂ ਨੂੰ ਚਾਹੀਦਾ ਵਾ ਜਿਹੜੀ ਇਹ ਕਣਕ ਕਟਾ ਰਹੇ ਹੈਗੇ ਔਰ ਇਹ ਸੈਂਟਰ ਗਵਰਨਮੈਂਟ ਦੀ ਕਣਕ ਹੈਗੀ, ਇੱਥੇ ਭਾਰਤ ਸਰਕਾਰ ਦਾ ਨਾਂ ਹੋਣਾ ਚਾਹੀਦਾ ਵਾ। ਇਹ ਪੰਜਾਬ ਸਰਕਾਰ ਕਿਸ ਹਿਸਾਬ ਨਾਲ ਲਿਖ ਲੈਂਦੇ ਆ ਆਪਣੇ ਤੋੜਿਆਂ ਤੇ? ਇਹ ਹੋਰ ਕਿਸ ਤਰ੍ਹਾਂ ਇਹਨਾਂ 420 ਕਰਨੀ ਹੈ? ਅਕਾਲੀ ਭਾਜਪਾ ਗਠਬੰਧਨ ਦੀ ਸਰਕਾਰ ਜਦ ਰਹੀ, ਆਪ ਸਭ ਜਾਣਦੇ ਜੀ, ਇਹ 5 ਕਿਲੋ ਪਰ ਮਹੀਨੇ ਦੀ ਜਿਹੜੀ ਕਣਕ ਇਹ ਵੀ ਮਿਲਦੀ ਸੀ ਸੈਂਟਰ ਗਵਰਨਮੈਂਟ ਦੀ ਫ੍ਰੀ ਪਰਿਵਾਰਾਂ ਨੂੰ, ਔਰ ਨਾਲ ਉਸ ਸਮੇਂ 30 ਕਿਲੋ ਕਣਕ ਹਰ ਪਰਿਵਾਰ ਦੇ ਇੱਕ ਜੀਅ ਨੂੰ ਮਿਲਦੀ ਸੀ ਮਹੀਨੇ ਦੀ, ਔਰ ਨਾਲ ਜਾਂ ਕਾਲੇ ਚਨੇ ਜਾਂ ਦਾਲ ਮਿਲਦੀ ਹੁੰਦੀ ਸੀ। ਲੇਕਿਨ ਇਹਨਾਂ ਸਰਕਾਰਾਂ ਨੇ, ਕਾਂਗਰਸ ਨੇ ਵੀ ਆਣ ਕੇ ਸਾਰਾ ਕੁਝ ਠੱਪ ਕੀਤਾ ਤੇ ਇਸ ਮੁੱਖ ਮੰਤਰੀ ਨੇ ਪੰਜਾਬ ਦੇ ਭਗਵੰਤ ਮਾਨ ਨੇ, ਇਹਨੇ ਤੇ ਸਾਰਾ ਕੁਝ ਹੀ ਬਸ ਲਤੀਫੇਬਾਜ਼ੀ ਕਰ ਛੱਡੀ, ਕਮੈਂਟਰੀਆਂ ਕਰ ਲਈਆਂ, ਇਸ ਤੋਂ ਵੱਧ ਕੁਝ ਨਹੀਂ ਇਹਦੇ ਕੋਲ।